ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਦਾ ਰੂਪ ਪਿਆਰੀ ਸਾਧ ਸੰਗਤ, ਇਹ ਸਾਡਾ ਛੋਟਾ ਵੀਰ ਗੁਰਪ੍ਰੀਤ ਸਿੰਘ ਜੋ ਹਲਕਾ ਮਜੀਠਾ ਦੇ ਪਿੰਡ ਰੰਗੀਲਪੁਰਾ ਤੋਂ ਨੇ ਔਰ ਇਸ ਵੀਰ ਦੇ ਆਪਣੇ ਕੰਮ ਤੋਂ ਆ ਰਿਹਾ ਸੀ ਤੇ ਰਸਤੇ ਵਿੱਚ ਲੁਟੇਰਿਆਂ ਨੇ ਇਸ ਨੂੰ ਰੋਕਿਆ ਤੇ ਰੋਕ ਕੇ ਇਹਨੂੰ ਲੁੱਟ ਲੁੱਟ ਲਿਆ। ਇਹ ਜੋ ਕੰਪਨੀ ਵਿੱਚ ਕੰਮ ਕਰਦਾ ਸੀ, ਉੱਥੋਂ ਤਨਖਾਹ ਲੈ ਕੇ ਆਇਆ ਸੀ ਤੇ ਤਨਖਾਹ ਵੀ ਖੋਲੀ ਔਰ ਇਹਦੇ ਸੱਟ ਲਾਤੀ, ਜਿਹਦੇ ਕਰਕੇ ਇਹਦੀ ਡਿਸਕ ਦੀ ਪ੍ਰੋਬਲਮ ਆ ਗਈ, ਹੁਣ ਲੱਤਾਂ ਤੋਂ ਤੁਰਿਆ ਨਹੀਂ ਜਾਂਦਾ। ਸੋ ਪਿਆਰੀ ਸਾਧ ਸੰਗਤ, ਆਪਣਾ ਘਰ ਦਾ ਗੁਜ਼ਾਰਾ ਕਰ ਚਲਾਉਣ ਵਾਸਤੇ ਫਿਰ ਇਹ ਵੀਰ ਨੇ ਇਹ ਥੋੜਾ ਸਮਾਨ ਪਾ ਲਿਆ ਔਰ ਆਪਣਾ ਗੁਜ਼ਾਰਾ ਘਰ ਦਾ ਚਲਾ ਰਿਹਾ ਹੈ। ਹਾਲਾਤ ਇਦਾਂ ਦੇ ਹੋ ਗਏ ਕਿ ਨੌਜਵਾਨ ਵੀਰ ਆ, ਪੜ੍ਹਿਆ ਲਿਖਿਆ ਹੈ, ਪਰ ਸੱਟ ਲੱਗਣ ਕਰਕੇ ਕਾਹੇ ਜੋਗਾ ਨਾ ਰਿਹਾ।
ਇਹ ਸੱਟ ਵੀਰ ਜੀ, ਮੈਂ ਨਾ ਗੋਲਡਨ ਗੇਟ ਤੇ ਹਸਪੀਟਲ ਹੈਗਾ ਨੋਵਾ ਮੈਡੀਸਿਟੀ, ਉੱਥੋਂ ਮੈਂ ਨਾ ਕੰਮ ਕਰਕੇ ਆਣ ਡਿਆ ਹਾਂ ਤੇ ਮੇਰੇ ਕੋਲ ਤਨਖਾਹ ਵੀ ਸੀ ਤੇ ਨਾਲ ਇੱਕ ਫੋਨ ਸੀ ਤੇ ਉਹਨਾਂ ਨੇ ਨਾ ਚੋਰਾਂ ਨੇ ਮੈਨੂੰ ਕੋ ਨਾ ਮਤਲਬ ਹੱਥ ਰੋਕਿਆ ਤੇ ਮੈਂ ਨਾ ਖਿਲਾਰ ਦਿੱਤੀ ਐਕਟਿਵਾ, ਐਕਟਿਵਾ ਤੇ ਹਾਂ ਮੈਂ। ਤੇ ਜਦੋਂ ਉਹਨਾਂ ਨੇ ਖਿਲਾਰਿਆ ਤੇ ਬਾਅਦ ਵਿੱਚ ਮੇਰੇ ਗਲ ਗੁਲ ਪੈਣ ਡੈ ਪਏ, ਮਤਲਬ ਫੋਨ ਕੱਢ ਲਿਆ, ਪੈਸੇ ਕੱਢ ਲਏ ਉਹਨਾਂ ਨੇ ਆਪ ਹੀ। ਤੇ ਇੱਕ ਬੰਦਾ ਉਹਨਾਂ ਚੋਂ ਵੀ ਮਤਲਬ ਵਾਰਦਾਤ ਕਰਨ ਡਿਆ ਸੀ ਵੀ ਮਤਲਬ ਸੱਟਾਂ ਡਹਿ ਪਿਆ ਮਾਰਨ। ਇੱਕ ਨੇ ਲੱਕ ਦੇ ਵਿੱਚ ਮਤਲਬ ਦੋ ਰਾਡ ਦੋ ਰਾਡਾਂ ਮਾਰੀਆਂ ਤੇ ਉਹਦੇ ਕਰਕੇ ਮੇਰਾ ਜਿਹੜਾ ਤੁਰਨ ਫਿਰਨ ਵਾਲਾ ਮਣਕਣਾ ਸੀ ਨਾ, ਉਹ ਗਿਆ ਫਿਸ ਤੇ ਰੀੜ ਦੀ ਹੱਡੀ ਤੇ ਸੱਟ ਲੱਗ ਗਈ, ਟੁੱਟ ਟੁੱਟ ਗਈ, ਜਿਹੜੀ ਰੀੜ ਦੀ ਹੱਡੀ ਸੀ ਉਹ ਟੁੱਟ ਗਈ। ਤੇ ਉਹ ਚੱਕਰ ਦੇ ਕਰਕੇ ਹੁਣ ਮਤਲਬ ਤੁਰਿਆ ਫਿਰਿਆ ਨਹੀਂ ਜਾਂਦਾ ਤੇ ਲੱਕ ਦਾ ਜਿਹੜਾ ਉਹ ਆਪਰੇਟ ਹੋਇਆ ਵਾ।
ਸੋ ਪਿਆਰੀ ਸਾਧ ਸੰਗਤ, ਵੀਰ ਦੇ ਲੱਕ ਦਾ ਆਪਰੇਟ ਹੋਇਆ ਹੈ ਕਿ ਸੰਗਤ ਰੱਬ ਦਾ ਰੂਪ ਆ ਤੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ। ਜੇ ਕੋਈ ਭਰਾ ਇਹਦਾ ਇਲਾਜ ਕਰਵਾ ਦੇਵੇ ਜਾਂ ਇਹਨੂੰ ਕੋਈ ਇਹੋ ਜਿਹਾ ਕੰਮਕਾਰ ਖੋਲ ਦੇਵੇ ਜਿਹੜਾ ਜਿਹਦੇ ਨਾਲ ਬੈਠ ਕੇ ਆਪਣੇ ਘਰ ਦਾ ਸਰਕਲ ਚਲਾ ਸਕੇ ਔਰ ਘਰ ਬੈਠਾ ਹੀ ਆਪਣਾ ਕੋਈ ਰੁਜ਼ਗਾਰ ਚਲਾ ਸਕੇ, ਇਦਾਂ ਦੀ ਕੋਈ ਮਦਦ ਕੀਤੀ ਜਾਵੇ। ਸੋ ਸੰਗਤ ਨੂੰ ਇਹੀ ਅਪੀਲ ਆ ਕਿ ਅਸੀਂ ਇਸ ਵੀਰ ਦਾ ਮੋਬਾਈਲ ਨੰਬਰ ਔਰ ਅਕਾਊਂਟ ਨੰਬਰ ਵੀਡੀਓ ਦੇ ਵਿੱਚ ਦਵਾਂਗੇ ਔਰ ਆਪਣੇ ਵੱਲੋਂ ਜਿੰਨੀ ਕੁ ਸਾਡੀ ਗੁੰਜਾਇਸ਼ ਹੈ ਉਹਦੇ ਮੁਤਾਬਕ ਵੀਰ ਦੀ ਅਸੀਂ ਹੈਲਪ ਵੀ ਕਰਾਂਗੇ। ਔਰ ਅਸੀਂ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੀਰ ਆਪਣਾ ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬੋਲ ਦਿੰਦਾ ਆ ਔਰ ਅਕਾਊਂਟ ਨੰਬਰ ਜਿਹੜਾ ਵਿੱਚ ਐਡ ਕੀਤਾ ਜਾਊਗਾ, ਉਹ ਵੀਰ ਆਪਣਾ ਮੋਬਾਈਲ ਨੰਬਰ ਦੱਸ ਦਿੰਦਾ ਤੁਹਾਨੂੰ ਜੀ।
ਅਠੱਤਰ ਅਠਾਸੀ ਉਨਤਾਲੀ ਤਰੇਹਠ ਪੱਚੀ।
ਅਠੱਤਰ ਅਠਾਸੀ ਉਨਤਾਲੀ ਤਰੇਹਠ ਪੱਚੀ ਇਹਦਾ ਨੰਬਰ ਆ। ਸੋ ਇਹ ਅਸੀਂ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਸ ਨੰਬਰ ਤੇ ਕੰਟੈਕਟ ਕੀਤਾ ਜਾਵੇ। ਇਹ ਵੀਰ ਦਾ ਨਾਮ ਗੁਰਪ੍ਰੀਤ ਸਿੰਘ ਆ, ਪਿੰਡ ਰੰਗੀਲਪੁਰਾ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਆ। ਔਰ ਇਹ ਵੀ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਇਸ ਗਰੀਬ ਵੀਰ ਦੀ ਮਦਦ ਹੋ ਸਕੇ। ਸੋ ਅਸੀਂ ਛੋਟੀ ਜੀ ਵੀਰ ਨੂੰ ਭੇਟ ਕਰਾਂਗੇ। ਆਓ ਜੀ।
ਸੋ ਪਿਆਰੀ ਸਾਧ ਸੰਗਤ, ਜਿੰਨੀ ਕੁ ਸਾਡੇ ਕੋਲ ਗੁੰਜਾਇਸ਼ ਸੀ, ਗੁਰੂ ਮਹਾਰਾਜ ਨੇ ਜਿੰਨੀ ਕੁ ਕਿਰਪਾ ਕੀਤੀ, ਉਹਦੇ ਮੁਤਾਬਕ ਵੀਰ ਦੀ ਮਦਦ ਕੀਤੀ ਗਈ ਆ। ਸੋ ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਅਸੀਂ ਵੀਰਾਂ ਨੂੰ ਅਪੀਲ ਕਰਾਂਗੇ ਕਿ ਇਸ ਵੀਰ ਦੀ ਮਦਦ ਕੀਤੀ ਜਾਵੇ। ਹੋ ਸਕਦਾ ਕੋਈ ਰੱਬੀ ਰੂਹ ਆ ਕੇ ਇਹਦਾ ਇਲਾਜ ਕਰਵਾ ਦੇਵੇ ਜਾਂ ਕੋਈ ਇਦਾਂ ਦੀ ਮਦਦ ਕਰ ਦੇਵੇ। ਇਹ ਕਰਕੇ ਸੰਗਤ ਨੂੰ ਇਹੀ ਅਪੀਲ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਇਸ ਵੀਰ ਦੀ ਮਦਦ ਹੋ ਸਕੇ, ਕਿਉਂਕਿ ਪਿਛਲੇ ਦਿਨੀ ਵੀ ਸਾਨੂੰ ਇਹ ਜੈਂਤੀਪੁਰ ਮਿਲਿਆ ਸੀ ਤੇ ਉਦੋਂ ਵੀ ਅਸੀਂ ਜਿੰਨੀ ਕੁ ਸਾਡੀ ਗੁੰਜਾਇਸ਼ ਸੀ, ਉਹਦੇ ਮੁਤਾਬਕ ਅਸੀਂ ਮਦਦ ਕੀਤੀ ਸੀ। ਇਸ ਵੀਰ ਨੂੰ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਸ ਵੀਡੀਓ ਨੂੰ ਅਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਹੋ ਸਕਦਾ ਕੋਈ ਦਾਨੀ ਸੱਜਣ ਇਹਨੂੰ ਆ ਕੇ ਮਿਲ ਜਾਵੇ ਔਰ ਇਹਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।